ਹੈਰਾਨੀ ਵਾਲੀ ਗੱਲ ਹੈ ਕਿ ਇਸ ਮੁਲਕ ਦੀ ਕਰੋੜਾਂ ਦੀ ਆਬਾਦੀ ਦੀ, ਯੋਧਿਆਂ ਦੀ ਧਰਤੀ ਮੰਨੀ ਜਾਣ ਵਾਲੀ ਇਹ ਭਾਰਤ ਭੂਮੀ, ਇਥੋਂ ਇੱਕ ਵੀ ਮਰਦ ਨਹੀਂ ਨਿੱਤਰਿਆ ਕਿ ਜਾ ਕੇ ਉਡਵਾਏ ਕੋਲੋਂ ਬਦਲਾ ਲਵੇ। ਪਰ ਇੱਕ ਛੋਟੀ ਜਿਹੀ ਕੌਮ ਜਿਹਨੂੰ ਦੋ ਪਰਸੈਂਟ ਕਹਿੰਦੇ ਸੀ, ਉਹਦੇ ਵਿੱਚੋਂ ਇੱਕ ਮਰਦ ਸੂਰਮਾ ਇੱਕੀ ਸਾਲਾਂ ਤੱਕ ਕਾਤਲ ਦਾ ਪਿੱਛਾ ਕਰਦਾ ਰਿਹਾ। ਸਾਧ ਸੰਗਤ, ਇਹਦੇ ਬਦਲੇ ਸਾਨੂੰ ਕੀ ਮਿਲਿਆ? ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨਾਂ ਵਾਸਤੇ, ਇਹਨਾਂ ਦੇ ਜਨੇਊ ਨੂੰ ਬਚਾਉਣ ਵਾਸਤੇ ਆਪਣਾ ਸੀਸ ਕਟਾਇਆ। ਪਰ ਅੱਜ ਉਸੇ ਹੀ ਗੁਰੂ ਦੀ ਉਮਤ ਨੂੰ, ਉਸੇ ਗੁਰੂ ਦੀ ਕੌਮ ਨੂੰ, ਉਸ ਕੌਮ ਦੇ ਬੱਚਿਆਂ ਨੂੰ ਕਿਰਪਾਨ ਤੇ ਕੜੇ ਸਮੇਤ ਪ੍ਰੀਖਿਆ ਹਾਲ ਵਿੱਚ ਦਾਖਲ ਹੋਣ ਦੀ ਇਜਾਜ਼ਤ ਨਹੀਂ ਇਸ ਮੁਲਕ ਵਿੱਚ। ਇਹਨੂੰ ਕਹਿੰਦੇ ਅਕਿਰਤ ਘਣਤਾ। ਅਕਿਰਤ ਘਣਤਾ ਦੀ ਸਿਖਰ ਹੈ ਇਸ ਮੁਲਕ ਦੇ ਅਕਿਰਤ ਘਣ ਲੋਕ, ਅਕਿਰਤ ਘਣ ਹਾਕਮ, ਜਿਹੜੇ ਕਦੀ ਭੀਖ ਮੰਗਦੇ ਸੀ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਦਰਬਾਰ ਵਿੱਚ ਕਿ ਸਾਨੂੰ ਬਚਾਓ, ਸਾਡੀਆਂ ਬੋਲੀਆਂ ਬਚਾਓ, ਸਾਡੇ ਤਿਲਕ ਬਚਾਓ, ਸਾਡੇ ਜਨੇਊ ਬਚਾਓ। ਅੱਜ ਪੈਰ ਥੱਲੇ ਬਟੇਰਾ ਆ ਗਿਆ ਇਹਨਾਂ ਦੇ, ਇਹ ਰਾਜ ਸੱਤਾ ਦੇ ਮਾਲਕ ਬਣ ਗਏ ਤੇ ਅੱਜ ਉਸੇ ਗੁਰੂ ਦੀ ਉਮਤ ਨੂੰ ਆਪਣੇ ਥੱਲੇ ਲਾ ਕੇ, ਜਲੀਲ ਕਰਕੇ ਇਹ ਆਨੰਦ ਲੈ ਰਹੇ ਨੇ। ਅੱਜ ਸਾਨੂੰ ਕੜੇ ਕਿਰਪਾਨ ਦੀ ਆਜ਼ਾਦੀ ਨਹੀਂ, ਅਸੀਂ ਪੇਪਰ ਨਹੀਂ ਦੇ ਸਕਦੇ ਜਾ ਕੇ ਆਪਣੇ ਕਕਾਰ ਪਹਿਨ ਕੇ। ਉਸੇ ਹੀ ਕਿਰਪਾਨ ਨੇ ਇਹਨਾਂ ਦੀਆਂ ਜਾ ਕੇ ਬਹੂ ਬੇਟੀਆਂ ਕਾਬਲ ਕੰਧਾਰ ਵਿੱਚ ਛੁਡਾ ਕੇ ਲਿਆਂਦੀਆਂ। ਪਰ ਅੱਜ ਇਹ ਕੁਝ ਇਸ ਮੁਲਕ ਦੇ ਵਿੱਚ ਸਾਡੇ ਨਾਲ ਹੋ ਰਿਹਾ।